ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24/7 Punjab ਤੇ ਮੈਂ ਮਨਪ੍ਰੀਤ ਕੌਰ। ਜੀ ਹਾਂ, ਦੱਸ ਦਵਾਂ ਕਿ ਲੁਧਿਆਣੇ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। Flipkart ਦੇ ਨਾਲ ਇਹ ਮਾਮਲਾ ਜੁੜਿਆ ਹੋਇਆ ਹੈ, ਜਿਹੜੇ ਕਿ ਦੱਸ ਦਵਾਂ ਕਿ ਆਨਲਾਈਨ ਆਰਡਰ ਕਰਦੇ ਨੇ, ਉਸ ਦੇ ਰਿਗਾਰਡਿੰਗ ਜਿਹੜਾ ਕਿ ਮਾਮਲਾ ਜੁੜਿਆ ਹੋਇਆ। ਤਾਂ ਦੱਸ ਦਵਾਂ ਕਿ Flipkart ਤੋਂ ਜਿਹੜਾ ਕਿ ਟਰੱਕ ਆ ਰਿਹਾ ਸੀ, ਉਸ ਦੇ ਵਿੱਚ 1.21 ਕਰੋੜ ਰੁਪਏ ਦਾ ਸਮਾਨ ਜਿਹੜਾ ਕਿ ਚੋਰੀ ਹੋ ਗਿਆ। ਲੁਧਿਆਣੇ ਦੇ ਵਿੱਚ Flipkart ਦੇ ਇੱਕ ਟਰੱਕ ਤੋਂ ਲਗਭਗ 1.21 ਕਰੋੜ ਦਾ ਜੋ ਕਿ ਸਮਾਨ ਚੋਰੀ ਹੋਣ ਦਾ ਮਾਮਲਾ ਜਿਹੜਾ ਕਿ ਸਾਹਮਣੇ ਆਇਆ। ਟਰੱਕ ਡਰਾਈਵਰ ਅਤੇ ਉਸਦੇ ਜਿਹੜੇ ਕਿ ਸਹਾਇਕ ਨੇ ਮਿਲ ਕੇ 234 ਪਾਰਸਲ ਜਿਹੜੇ ਕਿ ਚੁਰਾ ਲਏ ਨੇ, ਜਿਨ੍ਹਾਂ ਦੇ ਵਿੱਚ 221 ਐਪਲ ਆਈਫੋਨ, 5 ਹੋਰ ਮਹਿੰਗੇ ਮੋਬਾਈਲ ਫੋਨ ਤੇ ਹੋਰ ਜਿਹੜੇ ਕਿ ਸਮਾਨ ਸ਼ਾਮਿਲ ਸੀ। ਇਸ ਦੇ ਨਾਲ ਦੱਸ ਦਵਾਂ ਕਿ ਡਰਾਈਵਰ ਸਿਰਫ 10 ਦਿਨ ਪਹਿਲਾਂ ਹੀ ਨੌਕਰੀ ਤੇ ਲੱਗਿਆ ਸੀ। ਇਸ ਮਾਮਲੇ ਸੰਬੰਧੀ ਗੁੜਗਾਉਂ ਦੇ ਵਿੱਚ ਸਥਿਤ ਇੱਕ ਲੌਜਿਸਟਿਕ ਫਰਮ ਦੇ ਵਿੱਚ ਜਿਹੜਾ ਕਿ ਕੰਮ ਕਰਦੇ ਵਿਅਕਤੀ ਦੇ ਬਿਆਨ ਤੇ ਜਿਹੜੇ ਕਿ ਇਹ ਸ਼ਿਕਾਇਤ ਦਰਜ ਕੀਤੀ ਗਈ ਹੈ। ਇਸ ਦੇ ਵਿੱਚ ਦੱਸਿਆ ਗਿਆ ਹੈ ਕਿ ਲੌਜਿਸਟਿਕ ਕੰਪਨੀ 10 ਦਿਨ ਪਹਿਲਾਂ ਰਾਜਸਥਾਨ ਦੇ ਰਹਿਣ ਵਾਲੇ ਨਾਸਿਰ ਨੂੰ ਟਰੱਕ ਡਰਾਈਵਰ ਵਜੋਂ ਨੌਕਰੀ ਤੇ ਰੱਖਿਆ ਸੀ। ਨਾਸਿਰ ਅਤੇ ਉਸ ਦੇ ਸਹਾਇਕ ਨੂੰ ਟਰੱਕ ਦੇ ਵਿੱਚ ਕੁੱਲ 11,000 ਤੋਂ ਵੱਧ ਪਾਰਸਲ ਖੰਨਾ ਦੇ ਗੋਦਾਮ ਦੇ ਵਿੱਚ ਪਹੁੰਚਾਉਣ ਦੇ ਲਈ ਭੇਜਿਆ ਗਿਆ ਸੀ। ਟਰੱਕ ਚਾਲਕ ਨਾਸਿਰ ਅਤੇ ਉਸ ਦੀ ਸਹਾਇਕ ਦੇ ਖਿਲਾਫ ਜਿਹੜਾ ਕਿ ਮਾਮਲਾ ਦਰਜ ਹੋ ਚੁੱਕਿਆ ਹੈ। ਇਸ ਤੋਂ ਬਾਅਦ ਟਰੱਕ ਚਾਲਕ ਦਾ ਜਿਹੜਾ ਕਿ ਸਹਾਇਕ ਖੰਨਾ ਦੇ ਗੋਦਾਮ ਵਿੱਚ ਟਰੱਕ ਛੱਡ ਕੇ ਭੱਜ ਗਿਆ। ਇੱਥੇ ਜਦੋਂ ਪਾਰਸਲ ਸਕੈਨ ਕੀਤੇ ਗਏ ਤਾਂ 234 ਪਾਰਸਲ ਗਾਇਬ ਪਾਏ ਗਏ। ਇਸ ਸੰਬੰਧੀ ਲੌਜਿਸਟਿਕ ਫਰਮ ਨੂੰ ਜਿਹੜੀ ਕਿ ਜਾਣਕਾਰੀ ਦਿੱਤੀ ਗਈ ਅਤੇ ਫਿਰ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਗਈ। ਸ਼ਿਕਾਇਤਕਰਤਾ ਨੇ ਦੱਸਿਆ ਕਿ ਆਰੋਪੀਆਂ ਨੂੰ ਸਾਜ਼ਿਸ਼ ਰਚ ਕੇ ਆਈਫੋਨ ਚੋਰੀ ਕੀਤੇ ਨੇ ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਨੇ ਟਰੱਕ ਚਾਲਕ ਨਾਸਿਰ ਅਤੇ ਉਸਦੇ ਸਹਾਇਕ ਦੇ ਖਿਲਾਫ ਜਿਹੜਾ ਕਿ ਮਾਮਲਾ ਵੀ ਦਰਜ ਕਰ ਲਿਆ। ਤੇ ਦੱਸ ਦਵਾਂ ਕਿ ਇੰਨੀ ਕਰੋੜਾਂ ਦੀ ਜਿਹੜੀ ਕਿ ਠੱਗੀ ਹੋ ਚੁੱਕੀ ਹੈ। ਜਿਹੜਾ ਕਿ ਟਰੱਕ ਡਰਾਈਵਰ ਸੀਗਾ, ਉਹ ਆਪਣਾ ਟਰੱਕ ਜਿਹੜਾ ਕਿ ਛੱਡ ਕੇ ਭੱਜ ਗਿਆ। ਹਾਲਾਂਕਿ ਉਹ 10 ਦਿਨ ਪਹਿਲਾਂ ਹੀ ਨੌਕਰੀ ਤੇ ਰੱਖਿਆ ਗਿਆ ਸੀਗਾ ਤੇ ਉਸਨੇ ਕੰਪਨੀ ਦੇ ਨਾਲ ਜਿਹੜੀ ਕਿ ਇੰਨੀ ਵੱਡੀ ਧੋਖਾਧੜੀ ਕੀਤੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24/7 Punjab ਤੇ ਮੈਂ ਮਨਪ੍ਰੀਤ ਕੌਰ। ਜੀ ਹਾਂ, ਦੱਸ ਦਵਾਂ ਕਿ ਲੁਧਿਆਣੇ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। Flipkart ਦੇ ਨਾਲ ਇਹ ਮਾਮਲਾ ਜੁੜਿਆ ਹੋਇਆ ਹੈ, ਜਿਹੜੇ ਕਿ ਦੱਸ ਦਵਾਂ ਕਿ ਆਨਲਾਈਨ ਆਰਡਰ ਕਰਦੇ ਨੇ, ਉਸ ਦੇ ਰਿਗਾਰਡਿੰਗ ਜਿਹੜਾ ਕਿ ਮਾਮਲਾ ਜੁੜਿਆ ਹੋਇਆ। ਤਾਂ ਦੱਸ ਦਵਾਂ ਕਿ Flipkart ਤੋਂ ਜਿਹੜਾ ਕਿ ਟਰੱਕ ਆ ਰਿਹਾ ਸੀ, ਉਸ ਦੇ ਵਿੱਚ 1.21 ਕਰੋੜ ਰੁਪਏ ਦਾ ਸਮਾਨ ਜਿਹੜਾ ਕਿ ਚੋਰੀ ਹੋ ਗਿਆ। ਲੁਧਿਆਣੇ ਦੇ ਵਿੱਚ Flipkart ਦੇ ਇੱਕ ਟਰੱਕ ਤੋਂ ਲਗਭਗ 1.21 ਕਰੋੜ ਦਾ ਜੋ ਕਿ ਸਮਾਨ ਚੋਰੀ ਹੋਣ ਦਾ ਮਾਮਲਾ ਜਿਹੜਾ ਕਿ ਸਾਹਮਣੇ ਆਇਆ। ਟਰੱਕ ਡਰਾਈਵਰ ਅਤੇ ਉਸਦੇ ਜਿਹੜੇ ਕਿ ਸਹਾਇਕ ਨੇ ਮਿਲ ਕੇ 234 ਪਾਰਸਲ ਜਿਹੜੇ ਕਿ ਚੁਰਾ ਲਏ ਨੇ, ਜਿਨ੍ਹਾਂ ਦੇ ਵਿੱਚ 221 ਐਪਲ ਆਈਫੋਨ, 5 ਹੋਰ ਮਹਿੰਗੇ ਮੋਬਾਈਲ ਫੋਨ ਤੇ ਹੋਰ ਜਿਹੜੇ ਕਿ ਸਮਾਨ ਸ਼ਾਮਿਲ ਸੀ। ਇਸ ਦੇ ਨਾਲ ਦੱਸ ਦਵਾਂ ਕਿ ਡਰਾਈਵਰ ਸਿਰਫ 10 ਦਿਨ ਪਹਿਲਾਂ ਹੀ ਨੌਕਰੀ ਤੇ ਲੱਗਿਆ ਸੀ। ਇਸ ਮਾਮਲੇ ਸੰਬੰਧੀ ਗੁੜਗਾਉਂ ਦੇ ਵਿੱਚ ਸਥਿਤ ਇੱਕ ਲੌਜਿਸਟਿਕ ਫਰਮ ਦੇ ਵਿੱਚ ਜਿਹੜਾ ਕਿ ਕੰਮ ਕਰਦੇ ਵਿਅਕਤੀ ਦੇ ਬਿਆਨ ਤੇ ਜਿਹੜੀ ਕਿ ਇਹ ਸ਼ਿਕਾਇਤ ਦਰਜ ਕੀਤੀ ਗਈ ਹੈ। ਇਸ ਦੇ ਵਿੱਚ ਦੱਸਿਆ ਗਿਆ ਹੈ ਕਿ ਲੌਜਿਸਟਿਕ ਕੰਪਨੀ 10 ਦਿਨ ਪਹਿਲਾਂ ਰਾਜਸਥਾਨ ਦੇ ਰਹਿਣ ਵਾਲੇ ਨਾਸਿਰ ਨੂੰ ਟਰੱਕ ਡਰਾਈਵਰ ਵਜੋਂ ਨੌਕਰੀ ਤੇ ਰੱਖਿਆ ਸੀ। ਨਾਸਿਰ ਅਤੇ ਉਸ ਦੇ ਸਹਾਇਕ ਨੂੰ ਟਰੱਕ ਦੇ ਵਿੱਚ ਕੁੱਲ 11,000 ਤੋਂ ਵੱਧ ਪਾਰਸਲ ਖੰਨਾ ਦੇ ਗੋਦਾਮ ਦੇ ਵਿੱਚ ਪਹੁੰਚਾਉਣ ਦੇ ਲਈ ਭੇਜਿਆ ਗਿਆ ਸੀ। ਟਰੱਕ ਚਾਲਕ ਨਾਸਿਰ ਅਤੇ ਉਸ ਦੀ ਸਹਾਇਕ ਦੇ ਖਿਲਾਫ ਜਿਹੜਾ ਕਿ ਮਾਮਲਾ ਦਰਜ ਹੋ ਚੁੱਕਿਆ ਹੈ। ਇਸ ਤੋਂ ਬਾਅਦ ਟਰੱਕ ਚਾਲਕ ਦਾ ਜਿਹੜਾ ਕਿ ਸਹਾਇਕ ਖੰਨਾ ਦੇ ਗੋਦਾਮ ਵਿੱਚ ਟਰੱਕ ਛੱਡ ਕੇ ਭੱਜ ਗਿਆ। ਇੱਥੇ ਜਦੋਂ ਪਾਰਸਲ ਸਕੈਨ ਕੀਤੇ ਗਏ ਤਾਂ 234 ਪਾਰਸਲ ਗਾਇਬ ਪਾਏ ਗਏ। ਇਸ ਸੰਬੰਧੀ ਲੌਜਿਸਟਿਕ ਫਰਮ ਨੂੰ ਜਿਹੜੀ ਕਿ ਜਾਣਕਾਰੀ ਦਿੱਤੀ ਗਈ ਅਤੇ ਫਿਰ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਗਈ। ਸ਼ਿਕਾਇਤਕਰਤਾ ਨੇ ਦੱਸਿਆ ਕਿ ਆਰੋਪੀਆਂ ਨੂੰ ਸਾਜ਼ਿਸ਼ ਰਚ ਕੇ ਆਈਫੋਨ ਚੋਰੀ ਕੀਤੇ ਨੇ ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਨੇ ਟਰੱਕ ਚਾਲਕ ਨਾਸਿਰ ਅਤੇ ਉਸਦੇ ਸਹਾਇਕ ਦੇ ਖਿਲਾਫ ਜਿਹੜਾ ਕਿ ਮਾਮਲਾ ਵੀ ਦਰਜ ਕਰ ਲਿਆ। ਤੇ ਦੱਸ ਦਵਾਂ ਕਿ ਇੰਨੀ ਕਰੋੜਾਂ ਦੀ ਜਿਹੜੀ ਕਿ ਠੱਗੀ ਹੋ ਚੁੱਕੀ ਹੈ। ਜਿਹੜਾ ਕਿ ਟਰੱਕ ਡਰਾਈਵਰ ਸੀਗਾ, ਉਹ ਆਪਣਾ ਟਰੱਕ ਜਿਹੜਾ ਕਿ ਛੱਡ ਕੇ ਭੱਜ ਗਿਆ। ਹਾਲਾਂਕਿ ਉਹ 10 ਦਿਨ ਪਹਿਲਾਂ ਹੀ ਨੌਕਰੀ ਤੇ ਰੱਖਿਆ ਗਿਆ ਸੀਗਾ ਤੇ ਉਸਨੇ ਕੰਪਨੀ ਦੇ ਨਾਲ ਜਿਹੜੀ ਕਿ ਇੰਨੀ ਵੱਡੀ ਧੋਖਾਧੜੀ ਕੀਤੀ ਹੈ।